ਬੀਸੀ ਕਾਰਨਰ ਸਰਵਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਅਪ੍ਰੈਲ ਮਹੀਨੇ ਦੌਰਾਨ ਡਰਗ ਓਵਰਡੋਜ਼ ਨਾਲ 182 ਲੋਕਾਂ ਦੀ ਮੌਤ ਹੋਈ ਹੈ ਸਰਵਿਸ ਦੇ ਅਨੁਸਾਰ ਇਹ ਨੰਬਰ ਪਿਛਲੇ ਸਾਲ ਅਪ੍ਰੈਲ ਤੋਂ 24% ਦੀ ਘਟਾ ਹੈ ਕਿਉਂਕਿ 2023 ਅਪ੍ਰੈਲ ਦੇ ਵਿੱਚ ਮੌਤਾਂ ਦਾ ਨੰਬਰ 234 ਸੀ 2016 ਦੇ ਵਿੱਚ ਟੌਕਸਿਕ ਡਰਗ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਪਬਲਿਕ ਹੈਲਥ ਕ੍ਰਾਈਸਿਸ ਐਲਾਨਿਆ ਗਿਆ ਸੀ ਇਸ ਦੇ ਬਾਅਦ ਹੁਣ ਤੱਕ 14500 ਮੌਤਾਂ ਹੋ ਚੁੱਕੀਆਂ ਨੇ ਇਹ ਪਹਿਲਾ ਮੌਕਾ ਹੈ ਜਦੋਂ ਮੌਤਾਂ ਦਾ ਨੰਬਰ ਆਇਆ ਹੈ ਸਾਲ 2024 ਦੇ ਪਹਿਲੇ 4 ਮਹੀਨਿਆਂ ਦੇ ਵਿੱਚ 763 ਜੜੀਆਂ ਮੌਤਾਂ ਹੋਈਆਂ ਨੇ ਬੀਸੀ ਦੇ ਵਿੱਚ 10 ਤੋਂ 59 ਟੌਕਸਿਕ ਡਰੱਗਸ ਮੌਤਾਂ ਦਾ ਪ੍ਰਮੁੱਖ ਕਾਰਨ ਹੈ ਕਾਰਨ ਸਰਵਿਸ ਅਨੁਸਾਰ ਫੈਂਟਨਿਲ ਓਵਰਡੋਜ਼ ਮੌਤਾਂ ਦਾ ਮੁੱਖ ਕਾਰਨ ਹੈ 82% ਦਾ ਕਾਰਨ ਫੈਂਟਨਿਲ ਸੀ ਇਸ ਇਲਾਵਾ ਔਰਤਾਂ ਦੇ ਨਸ਼ਿਆਂ ਦੇ ਨਾਲ ਹੋਣ ਵਾਲੀ ਮੌਤਾਂ ਦਾ ਨੰਬਰ ਵੀ ਕਾਫੀ ਜ਼ਿਆਦਾ ਵਧਿਆ ਹੈ 2020 ਦੇ ਵਿੱਚ 13% ਔਰਤਾਂ ਡਰੱਗ ਓਵਰਡੋਜ਼ ਦਾ ਸ਼ਿਕਾਰ ਹੁੰਦੀਆਂ ਸਨ ਪਰ ਹੁਣ ਕੁੱਲ ਮੌਤਾਂ ਦੇ ਵਿੱਚ 23% ਦੀ ਔਰਤਾਂ ਨੇ ਸਭ ਤੋਂ ਜ਼ਿਆਦਾ ਮੌਤਾਂ ਵੈਨਕੂਵਰ ਕੋਸਟਲ ਹੈਲਥ ਅਤੇ ਫਰੇਜ਼ਰ ਹੈਲਥ ਅਥਾਰਟिटीज ਦੇ ਰੀਜ਼ਨ ਦੇ ਵਿੱਚ 60% ਹੋਈਆਂ ਨੇ ਵੈਨਕੂਵਰ ਸਰੀ ਤੇ ਗ੍ਰੇਟਰ ਵਿਕਟੋਰੀਆ ਦੇ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਹੋਈਆਂ ਨੇ ਬੇਸ਼ੱਕ BC ਦੀ ਸਰਕਾਰ ਦੇ ਵੱਲੋਂ ਓਵਰਡੋਸ ਤੇ ਟੌਕਸਿਕ ਡਰਗ ਦੇ ਨਾਲ ਹੋਣ ਵਾਲੀਆਂ ਮੌਤਾਂ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਡਰਗ ਡੀਕ੍ਰਿਮੀਨਲਾਈਜ਼ ਕੀਤਾ ਗਿਆ ਜਿਸ ਤਹਿਤ 2.5 ਗ੍ਰਾਮ ਤੱਕ ਨਸ਼ੇ ਕਿਸੇ ਤੋਂ ਵੀ ਜਿਹੜੇ ਫੜੇ ਜਾਣ ਤੇ ਕਈ ਕੋਈ ਵੀ ਇਸ ਦਰਜ ਨਹੀਂ ਕੀਤਾ ਜਾਂਦਾ ਜਿਸ ਦਾ ਕਾਰਨ ਇਹ ਹੀ ਹੈ ਕਿ ਸਰਕਾਰ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਨੂੰ ਘਟਾਉਣਾ ਚਾਹੁੰਦੀ ਸੀ ਅਤੇ ਹੈਲਥ케ਅਰ ਮੁਹੱਈਆ ਕਰਾਉਣਾ ਚਾਹੁੰਦੀ ਸੀ ਪਰ ਉਸ ਦੇ ਨਾਲ ਪਬਲਿਕ ਪਲੇਸ ਤੇ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਬਹੁਤ ਵਧੀ ਜਿਸ ਦੇ ਕਾਰਨ ਸਰਕਾਰ ਦੇ ਵੱਲੋਂ ਉਸ ਵਿੱਚ ਸੋਧ ਕੀਤੀ ਗਈ ਸਰਕਾਰ ਵੱਲੋਂ ਬੀਤੇ ਦਿਨ ਮੈਂਟਲ ਹੈਲਥ ਅਤੇ ਟੌਕਸਿਕ ਡਰੱਗ ਕ੍ਰਾਈਸਿਸ ਦੇ ਲਈ ਇੱਕ ਸਲਾਹਕਾਰ ਵੀ ਨਿਯੁਕਤ ਕੀਤਾ ਗਿਆ ਪਰ तमाम ਕੋਸ਼ਿਸ਼ਾਂ ਦੇ ਬਾਵਜੂਦ ਰੋਜ਼ਾਨਾ 6 ਤੋਂ 7 ਮੌਤਾਂ ਡਰੱਗ ਓਵਰਡੋਜ਼ ਨਾਲ ਹੋ ਰਹੀਆਂ ਨੇ ਵਿਰੋਧੀ ਧਿਰ ਕੰਜ਼ਰਵੇਟਿਵ ਵੋ ਸੇਫ ਸਪਲਾਈ ਅਤੇ ਡਰਗ ਡੀਕ੍ਰੇਮਲਾਈਜ਼ ਨੂੰ ਫੇਰ ਫੇਰ ਦੱਸ ਰਹੀ ਹੈ ਹਾਊਸਿੰਗ ਮੰਤਰੀ ਸ਼ਾਨ ਫਰੇਜ਼ਰ ਨੇ ਡਾਲਰ 1.5 ਬਿਲੀਅਨ ਕੋਆਪਰੇਟਿਵ ਹਾਊਸਿੰਗ ਡਿਵੈਲਪਮੈਂਟ ਪ੍ਰੋਗਰਾਮ ਦੀ ਸ਼ੁਰੂਆਤ ਦਾ ਐਲਾਨ ਕੀਤਾ ਜਿਸ ਦਾ ਫੈਡਰਲ ਸਰਕਾਰ ਨੇ ਆਪਣੇ 2022 ਦੇ ਬਜਟ ਵਿੱਚ ਵਾਦਾ ਕੀਤਾ ਸੀ ਫਰੇਜ਼ਰ ਪ੍ਰੋਗਰਾਮ ਦਾ ਐਲਾਨ ਵਿਨੀਪੈਗ ਦੇ ਵਿੱਚ ਕੀਤਾ ਗਿਆ ਸੀ ਜਿਸ ਦੇ ਵਿੱਚ 2028 ਤੱਕ ਹਜ਼ਾਰਾਂ ਨਵੇਂ ਘਰ ਬਣਾਉਣ ਦੀ ਉਮੀਦ ਹੈ ਫੈਡਰਲ ਸਰਕਾਰ ਨੇ ਕਿਹਾ ਹੈ ਕਿ ਇਹ ਪ੍ਰੋਗਰਾਮ ਕੋਆਪਰੇਟਿਵ ਹਾਊਸਿੰਗ ਫੈਡਰੇਸ਼ਨ ਆਫ ਕੈਨੇਡਾ ਜੋ ਕਿ ਦੇਸ਼ ਭਰ ਦੇ ਵਿੱਚ 900 ਤੋਂ ਵੱਧ ਸਹਿਕਾਰੀਆਂ ਦੀ ਨੁਮਾਇੰਦਗੀ ਕਰਦਾ ਹੈ ਦੇ ਨਾਲ-ਨਾਲ ਸੈਕਟਰ ਦੇ ਹੋਰ ਨੇਤਾਵਾਂ ਦੇ ਨਾਲ ਮਿਲ ਕੇ ਤਿਆਰ ਕੀਤਾ ਗਿਆ ਸੀ ਕੋਪ ਹਾਊਸਿੰਗ ਦਾ ਪ੍ਰਬੰਧਨ ਉਹਨਾਂ ਨਿਵਾਸੀਆਂ ਦੁਆਰਾ ਕੀਤਾ ਜਾਂਦਾ ਹੈ ਜਿਨ੍ਹਾਂ ਦਾ ਕੋਈ ਬਾਹਰੀ ਮਕਾਨ ਮਾਲਕ ਨਹੀਂ ਹੁੰਦਾ ਤੇ ਆਮ ਤੌਰ ਤੇ ਬ੍ਰੇਕ ਇਵਨ ਦਾ ਤੇ ਕੰਮ ਕਰਦਾ ਹੈ ਇਹ ਪ੍ਰੋਗਰਾਮ ਇਸ ਬਸੰਤ ਵਿੱਚ ਜਾਰੀ ਕੀਤੀ ਗਈ ਯੋਜਨਾ ਦਾ ਇਕਤਤ ਹੈ ਜਿਸ ਦੇ ਵਿੱਚ ਰਿਹਾਇਸ਼ ਦੀ ਸਮਰਥਾ ਨਾਲ ਜੁੜਣ ਲਈ ਫੈਡਰਲ ਸਰਕਾਰ ਦੀਆਂ ਯੋਜਨਾਵਾਂ ਦੀ ਰੂਪਰੇਖਾ ਵੀ ਹੈ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਸਰਕਾਰ ਮੁੱਖ ਆਰਥਿਕ ਮੁੱਦੇ ਜਿਵੇਂ ਕਿ ਹਾਊਸਿੰਗ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਕੇ ਨੌਜਵਾਨ ਵੋਟਰਾਂ ਨੂੰ ਮੋੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜੋ ਪੋਲਿੰਗ ਸੁਝਾ ਦਿੰਦੀ ਹੈ ਕਿ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲਿਬਰਲਾਂ ਤੋਂ ਦੂਰ ਹੋ ਰਹੇ ਨੇ ਫਰੇਜ਼ਰ ਨੇ ਪ੍ਰੋਗਰਾਮ ਨੂੰ 30 ਸਾਲਾਂ ਦੇ ਵਿੱਚ ਕੋ-ਆਪ ਹਾਊਸਿੰਗ ਦੇ ਵਿੱਚ ਸਭ ਤੋਂ ਵੱਡਾ ਸੰਗੀ ਨਿਵੇਸ਼ ਦੱਸਿਆ ਉਹਨਾਂ ਕਹਿੰਦੇ ਕਿ ਮੁਨਾਫੇ ਨਾਲੋਂ ਲੋਕਾਂ ਤੇ ਧਿਆਨ ਕੇਂਦ੍ਰਿਤ ਕਰਕੇ ਸਰਕਾਰੀ ਹਾਊਸਿੰਗ ਲੰਬੇ ਸਮੇਂ ਲਈ ਘਰ ਨੂੰ ਸਸਤੇ ਰੱਖਣ ਦੇ ਯੋਗ ਹੈ ਫਰੇ ਸਰਕਾਰ ਦਾ ਕਹਿਣਾ ਹੈ ਕਿ ਸਰਕਾਰੀ ਪ੍ਰੋਵਾਈਡਰ 15 ਜੁਲਾਈ ਤੋਂ 15 ਸੰਬਰ ਦੇ ਵਿਚਾਰ ਫੰਡਿੰਗ ਦੇ ਪਹਿਲੇ ਦੌਰ ਦੇ ਲਈ ਅਜ਼ੀ ਦੇ ਸਕਣਗੇ ਇਹ ਪ੍ਰੋਗਰਾਮ ਜੋ ਕਿ ਡਾਲਰ 1 ਬਿਲੀਅਨ ਲੋਨ ਤੇ ਡਾਲਰ 500 ਮਿਲੀਅਨ ਗ੍ਰਾਂਟਾਂ ਦੀ ਪੇਸ਼ਕਸ਼ ਕਰੇਗਾ ਦਾ ਪ੍ਰਬੰਧਨ ਕੈਨੇਡਾ ਮਾਰਗੇਜ ਐਂਡ ਹਾਊਸਿੰਗ ਕਾਰਪੋਰੇਸ਼ਨ ਦੁਆਰਾ ਕੀਤਾ ਜਾਏਗਾ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ